ਸਤਿ ਸ਼੍ਰੀ ਅਕਾਲ, D5 channel Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਧਰਮਿੰਦਰ ਸੰਧੂ ਸਵਾਗਤ ਕਰਦਾ ਹਾਂ। ਅਕਸਰ ਤੁਸੀਂ ਚੌਂਕਾਂ ਚੁਰਾਹਿਆਂ ਦੇ ਵਿੱਚ ਕੈਮਰੇ ਲੱਗੇ ਦੇਖੇ ਹੋਣਗੇ। ਕੁਝ ਕੈਮਰੇ ਨਿਗਰਾਨੀ ਵਾਸਤੇ ਹੁੰਦੇ ਨੇ ਤਾਂ ਜੋ ਸ਼ਰਾਰਤੀ ਤੱਤਾਂ ਦੇ ਉੱਤੇ ਨਜ਼ਰ ਰੱਖੀ ਜਾ ਸਕੇ, ਤੇ ਕੁਝ ਕੈਮਰੇ ਟ੍ਰੈਫਿਕ ਨਿਯਮਾਂ ਦੀ ਉਲੰਘਣਾ ਕਰਨ ਵਾਲਿਆਂ ਵਾਸਤੇ ਹੁੰਦੇ ਨੇ ਕਿ ਜੇਕਰ ਕੋਈ ਟ੍ਰੈਫਿਕ ਨਿਯਮ ਤੋੜਦਾ ਹੈ ਤਾਂ ਉਹਦਾ ਸਿੱਧਾ ਚਲਾਨ ਵੀ ਹੋ ਜਾਂਦਾ ਹੈ। ਤੁਸੀਂ ਚੰਡੀਗੜ੍ਹ ਜਾਂਦੇ ਹੋ, ਮੋਹਾਲੀ ਜਾਂਦੇ ਹੋ ਤਾਂ ਸਟਾਰਟਿੰਗ ਦੇ ਵਿੱਚ ਇਹ ਕੈਮਰੇ ਤੁਹਾਨੂੰ ਦਿਸਣੇ ਸ਼ੁਰੂ ਹੋ ਜਾਂਦੇ ਨੇ ਤੇ ਤੁਸੀਂ ਆਪਣੀਆਂ ਕਾਰਾਂ ਦੀ, ਵਹੀਕਲਾਂ ਦੀ ਗਤੀ ਹੈ ਜਿਹੜੀ ਉਹਨੂੰ ਘਟਾ ਲੈਂਦੇ ਹੋ, ਉਹਨੂੰ ਇੱਕ ਸਮੇਂ ਦੇ ਮੁਤਾਬਕ ਤੈਅ ਕਰ ਲੈਂਦੇ ਹੋ ਕਿ ਇੰਨੀ ਕੁ ਸਪੀਡ ਦੇ ਉੱਤੇ ਜਿਹੜੀ ਗੱਡੀ ਆ ਉਹ ਜਾਣੀ ਚਾਹੀਦੀ ਹੈ। ਇਸੇ ਤਰ੍ਹਾਂ ਜੇਕਰ ਵਿਦੇਸ਼ ਦੀ ਗੱਲ ਕਰੀਏ ਤਾਂ ਵਿਦੇਸ਼ ਦੇ ਵਿੱਚ ਵੀ ਇਹ ਕੈਮਰੇ ਨੇ, ਉੱਥੇ ਵੀ ਜਿਹੜੇ ਇਹੋ ਜਿਹੇ ਚਲਾਨ ਹੁੰਦੇ ਨੇ ਜਿਹਨੂੰ ਖਾਸ ਤੌਰ ਦੇ ਉੱਤੇ ਟਿਕਟ ਕਹਿ ਦਿੱਤਾ ਜਾਂਦਾ ਹੈ। ਤਾਂ ਹੁਣ ਅੰਟਾਰੀਓ ਦੀ ਗੱਲ ਕਰੀਏ ਤਾਂ ਅੰਟਾਰੀਓ ਸਰਕਾਰ ਨੇ ਇੱਕ ਕਾਨੂੰਨ ਲਿਆਂਦਾ ਹੈ। ਉਸ ਕਾਨੂੰਨ ਦੇ ਤਹਿਤ ਜਿਹੜੇ ਆਟੋਮੇਟਿਡ ਸਪੀਡ ਇਨਫੋਰਸਮੈਂਟ ਕੈਮਰੇ ਨੇ ਉਹਨਾਂ ਦੇ ਉੱਤੇ ਪਾਬੰਦੀ ਲਗਾ ਦਿੱਤੀ ਗਈ ਹੈ, ਉਹਨਾਂ ਨੂੰ ਬੰਦ ਕਰ ਦਿੱਤਾ ਗਿਆ ਹੈ ਤੇ ਉਹ ਤੁਰੰਤ ਪ੍ਰਭਾਵ ਦੇ ਅਧੀਨ ਇਹ ਫੈਸਲਾ ਲਾਗੂ ਵੀ ਹੋ ਗਿਆ। ਲੋਕਾਂ ਨੇ ਰਾਹਤ ਮਹਿਸੂਸ ਕੀਤੀ ਹੈ। ਜਿਹੜੇ ਅੰਟਾਰੀਓ ਦੇ ਪ੍ਰੀਮੀਅਰ ਨੇ ਡਗ ਫੋਰਡ, ਉਹਨਾਂ ਨੇ ਜਾਣਕਾਰੀ ਸਾਂਝੀ ਕੀਤੀ ਹੈ ਤੇ ਨਾਲ ਹੀ ਉਹਨਾਂ ਨੇ ਇੱਕ ਤਰਕ ਦਿੱਤਾ ਹੈ। ਕਹਿੰਦੇ ਜਿਹੜੇ ਕੈਮਰੇ ਸੀਗੇ ਇਹ ਇੱਕ ਤਰ੍ਹਾਂ ਦੇ ਨਾਲ ਲੋਕਾਂ ਤੋਂ ਪੈਸੇ ਹੜੱਪਣ ਦਾ ਇੱਕ ਤਰੀਕਾ ਬਣ ਗਏ ਸੀਗੇ, ਕਿਉਂਕਿ ਕੋਈ ਵੀ ਜਿਹੜੀ ਨਗਰ ਨਿਗਮ ਆ ਜਾਂ ਇਲਾਕਾ ਉਹ ਕੈਮਰੇ ਅਜੇ ਲਾਉਂਦਾ ਹੈ ਜਾਂ ਪੁਲਿਸ ਪ੍ਰਸ਼ਾਸਨ ਵੱਲੋਂ ਲਾਏ ਜਾਂਦੇ ਨੇ। ਕਹਿੰਦੇ ਕਿ ਬੰਦਾ ਥੋੜੀ ਜਿਹੀ ਵੀ ਸਪੀਡ ਲਿਮਟ ਜੇਕਰ ਐਮਰਜੈਂਸੀ ਦੇ ਵਿੱਚ ਆ ਤਾਂ ਵਧਾ ਲੈਂਦਾ ਤਾਂ ਉਹਦਾ ਨਾਲ ਦੀ ਨਾਲ ਚਲਾਨ ਹੋ ਜਾਂਦਾ ਸੀ। ਇਸ ਕਰਕੇ ਇਹ ਜਿਹੜੇ ਕੈਮਰੇ ਨੇ ਹੁਣ ਇਹ ਬੰਦ ਕਰ ਦਿੱਤੇ ਗਏ ਨੇ ਤੇ 14 ਨਵੰਬਰ ਤੋਂ ਇਹਨਾਂ ਤੋਂ ਕੋਈ ਵੀ ਚਲਾਨ ਨਹੀਂ ਕੀਤਾ ਜਾ ਰਿਹਾ, ਯਾਨੀ ਕਿ 14 ਨਵੰਬਰ 2025 ਤੋਂ ਇਹਨਾਂ ਦਾ ਕੰਮਕਾਜ ਬੰਦ ਹੋ ਚੁੱਕਿਆ। ਹਾਲਾਂਕਿ ਉੱਥੋਂ ਦੇ ਜਿਹੜੇ ਬਰੈਂਪਟਨ ਦੇ ਮੇਅਰ ਸੀਗੇ ਉਹਨਾਂ ਦੀ ਅਗਵਾਈ ਦੇ ਵਿੱਚ ਇਹ ਜਿਹੜੇ ਕੈਮਰੇ ਲਵਾਏ ਗਏ ਸੀਗੇ, ਪਰ ਇਹ ਫੈਸਲਾ ਹੁਣ ਟਾਲ ਦਿੱਤਾ ਗਿਆ ਹੈ ਤੇ ਲੋਕਾਂ ਨੇ, ਡਰਾਈਵਰਾਂ ਨੇ ਰਾਹਤ ਮਹਿਸੂਸ ਕੀਤੀ ਹੈ। ਤੇ ਇਸ ਤੋਂ ਇਲਾਵਾ ਜਿਨ੍ਹਾਂ ਦੇ ਚਲਾਨ ਪਹਿਲਾਂ ਹੋ ਚੁੱਕੇ ਨੇ ਉਹਨਾਂ ਨੂੰ ਕੋਈ ਰਾਹਤ ਨਹੀਂ ਹੈ, ਉਹਨਾਂ ਨੂੰ ਕਹਿੰਦੇ ਚਲਾਨ ਆਪਣੇ ਭੁਗਤਣੇ ਪੈਣਗੇ, ਜਿੰਨਾ ਜੁਰਮਾਨਾ ਉਹਨਾਂ ਨੂੰ ਹੋਇਆ ਉਹ ਭਰਨਾ ਪਵੇਗਾ। ਪਰ ਜਿਹੜੇ ਹੁਣ ਕੈਮਰੇ ਬੰਦ ਹੋਏ ਨੇ ਉਦੋਂ ਬਾਅਦ ਦੇ ਵਿੱਚ ਜੇਕਰ ਕੋਈ ਚਲਾਨ ਹੁੰਦਾ, ਵੈਸੇ ਤਾਂ ਹੋਣਾ ਨਹੀਂ, ਤਾਂ ਉਹਦਾ ਕੋਈ ਵੀ ਜੁਰਮਾਨਾ ਵਗੈਰਾ ਨਹੀਂ ਲੱਗੇਗਾ। ਇਹ ਕੈਮਰੇ ਜਿਹੜੇ ਨੇ ਉਹ ਚਲਾਨ ਕਰਨ ਤੋਂ ਬੰਦ ਕਰ ਦਿੱਤੇ ਗਏ ਨੇ। ਤਾਂ ਵੱਡਾ ਤੇ ਅਹਿਮ ਫੈਸਲਾ ਜਿਹੜਾ ਉਹ ਅੰਟਾਰੀਓ ਦੇ ਵਿੱਚ ਲਿਆ ਗਿਆ। ਅੰਟਾਰੀਓ ਸਰਕਾਰ ਵੱਲੋਂ ਸੂਬੇ ਦੇ ਵਿੱਚ ਇਹ ਫੈਸਲਾ ਲਿਆ ਗਿਆ। ਇੱਕ ਕੈਮਰਿਆਂ ਦੇ ਉੱਤੇ ਪਾਬੰਦੀ ਲਗਾਉਣ ਵਾਲਾ ਕਾਨੂੰਨ ਜਿਹੜਾ ਹੈ ਉਹ ਪਾਸ ਕਰ ਦਿੱਤਾ ਗਿਆ ਹੈ। ਤਾਂ ਦੱਸ ਦਈਏ ਕਿ ਜਿਵੇਂ ਕੈਨੇਡਾ ਦੀ ਗੱਲ ਆ ਤਾਂ ਕੈਨੇਡਾ ਇੱਕ ਵਿਕਸਿਤ ਦੇਸ਼ ਹੈ ਜਿਹਦੇ ਵਿੱਚ ਕਈ ਤਰ੍ਹਾਂ ਦੇ ਨਿਯਮ ਨੇ, ਲੋਕ ਵੀ ਆਪਣੇ ਆਪ ਨੂੰ ਨਿਯਮਾਂ ਦੇ ਵਿੱਚ ਬੰਨ੍ਹ ਕੇ ਰੱਖਦੇ ਨੇ, ਲੋਕਾਂ ਦੇ ਵਿੱਚ ਵੀ ਇੱਕ ਬੜੀ ਸਹਿਜਤਾ ਹੈ। ਪਰ ਉੱਥੇ ਜਿਹੜਾ ਇਹ ਸੀਗਾ ਇਹਨੂੰ ਕਿਹਾ ਜਾ ਰਿਹਾ ਸੀਗਾ, ਕਹਿੰਦੇ ਜੀ ਮਿਊਨਿਸਪਲ ਨਕਦੀ ਹੜੱਪਣ ਵਾਲਾ ਕਹਿ ਦਿੱਤਾ ਜਿਹੜੇ ਉੱਥੋਂ ਦੇ ਪ੍ਰੀਮੀਅਰ ਨੇ ਡਗ ਫੋਰਡ, ਉਹਨਾਂ ਨੇ। ਕਹਿੰਦੇ ਇਹਦੇ ਨਾਲ ਜੋ ਫੋਟੋ ਰਡਾਰ ਕੈਮਰੇ ਸੀਗੇ ਉਹ ਹੁਣ ਬੰਦ ਹੋ ਜਾਣਗੇ, ਜਿਨ੍ਹਾਂ ਨੂੰ ਖਾਸ ਤੌਰ ਦੇ ਉੱਤੇ ਆਟੋਮੇਟਿਡ ਸਪੀਡ ਇਨਫੋਰਸਮੈਂਟ ਕੈਮਰੇ ਕਿਹਾ ਜਾਂਦਾ ਹੈ। ਪਰ ਇਹਦਾ ਕਹਿੰਦੇ ਬਦਲ ਵੀ ਅਸੀਂ ਲੱਭ ਰਹੇ ਹਾਂ ਤਾਂ ਜੋ ਨਿਗਰਾਨੀ ਜ਼ਰੂਰ ਰਹੇ ਹਰ ਕਿਸੇ ਸ਼ਖਸ ਦੇ ਉੱਤੇ, ਜੇਕਰ ਕੋਈ ਸ਼ਰਾਰਤ ਕਰਦਾ ਤਾਂ ਉਹਦੇ ਤੇ ਕਾਰਵਾਈ ਹੋਵੇ। ਉਹਦੇ ਵਾਸਤੇ ਜਿਹੜੇ ਨੇ 360 ਡਿਗਰੀ ਵਾਲੇ ਜਿਹੜੇ ਕੈਮਰੇ ਵਗੈਰਾ ਨੇ ਉਹ ਉੱਥੇ ਇੰਸਟਾਲ ਕੀਤੇ ਜਾਣਗੇ ਜਾਂ ਇਹਨਾਂ ਨੂੰ ਉਹਨਾਂ ਦੇ ਵਿੱਚ ਤਬਦੀਲ ਕੀਤਾ ਜਾਏਗਾ। ਉਹ ਪ੍ਰੋਜੈਕਟ ਆ ਜਿਹੜਾ ਉਹ ਚੱਲਦਾ ਹੋਇਆ ਨਜ਼ਰ ਆ ਰਿਹਾ ਹੈ। ਤੇ ਇਸ ਤੋਂ ਇਲਾਵਾ ਜਿਹੜੇ ਸਾਈਨ ਬੋਰਡਸ ਨੇ, ਸਪੀਡ ਬੰਪ ਨੇ, ਗੋਲ ਚੱਕਰ ਨੇ, ਉਹਨਾਂ ਦੀ ਵਿਵਸਥਾ ਹੁਣ ਕਰਨੀ ਪਵੇਗੀ, ਕਿਉਂਕਿ ਪਹਿਲਾਂ ਤਾਂ ਇਹ ਸੀਗਾ ਕਿ ਕੈਮਰੇ ਦਾ ਡਰ ਸੀ ਲੋਕਾਂ ਦੇ ਵਿੱਚ, ਪਰ ਹੁਣ ਜਿਹੜਾ ਹੈ ਲੋਕ ਥੋੜ੍ਹੇ ਜਿਹੇ ਬੇਖੌਫ ਵੀ ਹੋ ਜਾਣਗੇ ਵੀ ਆਪਣਾ ਚਲਾਨ ਤਾਂ ਹੋਣਾ ਨਹੀਂ, ਜਿਵੇਂ ਆਪਣੀ ਮਨਮਰਜ਼ੀ ਆਪਾਂ ਕਰ ਸਕਦੇ ਹਾਂ। ਤਾਂ ਉਹਦੇ ਵਾਸਤੇ ਹੁਣ ਟ੍ਰੈਫਿਕ ਨੂੰ ਸੁਚਾਰੂ ਢੰਗ ਦੇ ਨਾਲ ਚਲਾਉਣ ਵਾਸਤੇ ਫੰਡਿੰਗ ਕਰਨੀ ਪਵੇਗੀ ਸਰਕਾਰ ਨੂੰ, ਸੰਬੰਧਿਤ ਵਿਭਾਗ ਨੂੰ ਵੀ ਭਾਈ ਤੁਸੀਂ ਆਪਣੇ ਇੰਤਜ਼ਾਮ ਪੂਰੇ ਰੱਖੋ। ਪਰ ਜਿਹੜਾ ਟਿਕਟ ਵਾਲਾ ਕੰਮ ਆ, ਚਲਾਨ ਵਾਲਾ ਕੰਮ ਆ ਆਨਲਾਈਨ, ਉਹ ਹੁਣ ਬੰਦ ਹੁੰਦਾ ਨਜ਼ਰ ਆ ਰਿਹਾ, ਖਾਸ ਤੌਰ ਦੇ ਉੱਤੇ ਸਪੀਡ ਲਿਮਿਟ ਨੂੰ ਲੈ ਕੇ। ਇੱਥੇ ਬਸ ਨਹੀਂ, ਤੁਸੀਂ ਦੇਖੋ ਕਿਸੇ ਵੀ ਪਹਾੜੀ ਖੇਤਰ 'ਚ ਜਾਂਦੇ ਹੋ, ਹਿਮਾਚਲ ਪ੍ਰਦੇਸ਼ ਦੇ ਵਿੱਚ ਜਾਂਦੇ ਹੋ, ਜਿੱਥੇ ਕੋਈ ਵੱਡਾ ਹਾਈਵੇ ਬਣਿਆ ਹੋਇਆ ਹੈ, ਤਾਂ ਉੱਥੇ ਤੁਹਾਨੂੰ ਥਾਂ-ਥਾਂ ਦੇ ਉੱਤੇ ਸਪੀਡ ਲਿਮਿਟ ਵਾਲੇ ਸਾਈਨ ਬੋਰਡ ਲੱਗੇ ਮਿਲ ਜਾਣਗੇ। ਤੁਹਾਡੀ ਗੱਡੀ ਥੋੜ੍ਹੀ ਦੂਰੀ ਤੇ ਹੋਵੇਗੀ ਤਾਂ ਉੱਪਰਲੇ ਪਾਸੇ ਤੁਹਾਡੀ ਗੱਡੀ ਦੀ ਜਿਹੜੀ ਸਪੀਡ ਆ ਉਹ ਸ਼ੋਅ ਹੋ ਜਾਏਗੀ ਕਿ ਇੰਨੀ ਸਪੀਡ ਦੇ ਉੱਤੇ ਤੁਹਾਡੀ ਗੱਡੀ ਚੱਲ ਰਹੀ ਹੈ। ਜੇਕਰ ਓਵਰ ਸਪੀਡ ਕੀਤਾ ਤਾਂ ਚਲਾਨ ਤੁਹਾਡਾ ਆਨਲਾਈਨ ਹੋ ਜਾਣਾ ਹੈ। ਤਾਂ ਹੁਣ ਅੰਟਾਰੀਓ ਵੱਲੋਂ, ਸਰਕਾਰ ਵੱਲੋਂ ਇਹ ਫੈਸਲਾ ਲਿਆ ਗਿਆ ਹੈ ਕਿ ਉੱਥੇ ਜਿਹੜੇ ਆਟੋਮੇਟਿਡ ਸਪੀਡ ਇਨਫੋਰਸਮੈਂਟ ਕੈਮਰੇ ਸੀਗੇ ਉਹਨਾਂ ਦੇ ਉੱਤੇ ਪਾਬੰਦੀ ਲਗਾ ਦਿੱਤੀ ਗਈ ਹੈ। ਇੱਕ ਕਾਨੂੰਨ ਪਾਸ ਕਰ ਦਿੱਤਾ ਗਿਆ ਜੋ 14 ਨਵੰਬਰ 2025 ਤੋਂ ਲਾਗੂ ਵੀ ਹੋ ਚੁੱਕਿਆ ਹੈ ਤੇ ਹੁਣ ਕਿਸੇ ਦਾ ਵੀ ਇਸ ਤਰ੍ਹਾਂ ਦੇ ਨਾਲ ਚਲਾਨ ਨਹੀਂ ਹੋਵੇਗਾ। ਪਰ ਜਿਨ੍ਹਾਂ ਦੇ 14 ਨਵੰਬਰ ਤੋਂ ਪਹਿਲਾਂ ਚਲਾਨ ਹੋਏ ਨੇ ਉਹਨਾਂ ਨੂੰ ਆਪਣਾ ਜੁਰਮਾਨਾ ਵਗੈਰਾ ਜਿਹੜਾ ਉਹ ਭਰਨਾ ਹੀ ਪਵੇਗਾ, ਉਹ ਤੋਂ ਕੋਈ ਵੀ ਰਾਹਤ ਮਿਲਦੀ ਹੋਈ ਨਜ਼ਰ ਨਹੀਂ ਆਏਗੀ। ਅਪਡੇਟਸ ਆਉਣਗੇ, ਲੈ ਕੇ ਹਾਜ਼ਰ ਹੋਵਾਂਗੇ, ਆਗਿਆ ਦਿਓ, ਧੰਨਵਾਦ। ਅਕਸਰ ਤੁਸੀਂ ਚੌਂਕਾਂ ਚੁਰਾਹਿਆਂ ਦੇ ਵਿੱਚ ਕੈਮਰੇ ਲੱਗੇ ਦੇਖੇ ਹੋਣਗੇ। ਕੁਝ ਕੈਮਰੇ ਨਿਗਰਾਨੀ ਵਾਸਤੇ ਹੁੰਦੇ ਨੇ ਤਾਂ ਜੋ ਸ਼ਰਾਰਤੀ ਤੱਤਾਂ ਦੇ ਉੱਤੇ ਨਜ਼ਰ ਰੱਖੀ ਜਾ ਸਕੇ, ਤੇ ਕੁਝ ਕੈਮਰੇ ਟ੍ਰੈਫਿਕ ਨਿਯਮਾਂ ਦੀ ਉਲੰਘਣਾ ਕਰਨ ਵਾਲਿਆਂ ਵਾਸਤੇ ਹੁੰਦੇ ਨੇ ਕਿ ਜੇਕਰ ਕੋਈ ਟ੍ਰੈਫਿਕ ਨਿਯਮ ਤੋੜਦਾ ਹੈ ਤਾਂ ਉਹਦਾ ਸਿੱਧਾ ਚਲਾਨ ਵੀ ਹੋ ਜਾਂਦਾ ਹੈ। ਤੁਸੀਂ ਚੰਡੀਗੜ੍ਹ ਜਾਂਦੇ ਹੋ, ਮੋਹਾਲੀ ਜਾਂਦੇ ਹੋ ਤਾਂ ਸਟਾਰਟਿੰਗ ਦੇ ਵਿੱਚ ਇਹ ਕੈਮਰੇ ਤੁਹਾਨੂੰ ਦਿਸਣੇ ਸ਼ੁਰੂ ਹੋ ਜਾਂਦੇ ਨੇ ਤੇ ਤੁਸੀਂ ਆਪਣੀਆਂ ਕਾਰਾਂ ਦੀ, ਵਹੀਕਲਾਂ ਦੀ ਗਤੀ ਹੈ ਜਿਹੜੀ ਉਹਨੂੰ ਘਟਾ ਲੈਂਦੇ ਹੋ, ਉਹਨੂੰ ਇੱਕ ਸਮੇਂ ਦੇ ਮੁਤਾਬਕ ਤੈਅ ਕਰ ਲੈਂਦੇ ਹੋ ਕਿ ਇੰਨੀ ਕੁ ਸਪੀਡ ਦੇ ਉੱਤੇ ਜਿਹੜੀ ਗੱਡੀ ਆ ਉਹ ਜਾਣੀ ਚਾਹੀਦੀ ਹੈ। ਇਸੇ ਤਰ੍ਹਾਂ ਜੇਕਰ ਵਿਦੇਸ਼ ਦੀ ਗੱਲ ਕਰੀਏ ਤਾਂ ਵਿਦੇਸ਼ ਦੇ ਵਿੱਚ ਵੀ ਇਹ ਕੈਮਰੇ ਨੇ, ਉੱਥੇ ਵੀ ਜਿਹੜੇ ਇਹੋ ਜਿਹੇ ਚਲਾਨ ਹੁੰਦੇ ਨੇ ਜਿਹਨੂੰ ਖਾਸ ਤੌਰ ਦੇ ਉੱਤੇ ਟਿਕਟ ਕਹਿ ਦਿੱਤਾ ਜਾਂਦਾ ਹੈ। ਤਾਂ ਹੁਣ ਅੰਟਾਰੀਓ ਦੀ ਗੱਲ ਕਰੀਏ ਤਾਂ ਅੰਟਾਰੀਓ ਸਰਕਾਰ ਨੇ ਇੱਕ ਕਾਨੂੰਨ ਲਿਆਂਦਾ ਹੈ। ਉਸ ਕਾਨੂੰਨ ਦੇ ਤਹਿਤ ਜਿਹੜੇ ਆਟੋਮੇਟਿਡ ਸਪੀਡ ਇਨਫੋਰਸਮੈਂਟ ਕੈਮਰੇ ਨੇ ਉਹਨਾਂ ਦੇ ਉੱਤੇ ਪਾਬੰਦੀ ਲਗਾ ਦਿੱਤੀ ਗਈ ਹੈ, ਉਹਨਾਂ ਨੂੰ ਬੰਦ ਕਰ ਦਿੱਤਾ ਗਿਆ ਹੈ ਤੇ ਉਹ ਤੁਰੰਤ ਪ੍ਰਭਾਵ ਦੇ ਅਧੀਨ ਇਹ ਫੈਸਲਾ ਲਾਗੂ ਵੀ ਹੋ ਗਿਆ। ਲੋਕਾਂ ਨੇ ਰਾਹਤ ਮਹਿਸੂਸ ਕੀਤੀ ਹੈ। ਜਿਹੜੇ ਅੰਟਾਰੀਓ ਦੇ ਪ੍ਰੀਮੀਅਰ ਨੇ ਡਗ ਫੋਰਡ, ਉਹਨਾਂ ਨੇ ਜਾਣਕਾਰੀ ਸਾਂਝੀ ਕੀਤੀ ਹੈ ਤੇ ਨਾਲ ਹੀ ਉਹਨਾਂ ਨੇ ਇੱਕ ਤਰਕ ਦਿੱਤਾ ਹੈ, ਕਹਿੰਦੇ ਜਿਹੜੇ ਕੈਮਰੇ ਸੀਗੇ ਇਹ ਇੱਕ ਤਰ੍ਹਾਂ ਦੇ ਨਾਲ ਲੋਕਾਂ ਤੋਂ ਪੈਸੇ ਹੜੱਪਣ ਦਾ ਇੱਕ ਤਰੀਕਾ ਬਣ ਗਏ ਸੀਗੇ, ਕਿਉਂਕਿ ਕੋਈ ਵੀ ਜਿਹੜੀ ਨਗਰ ਨਿਗਮ ਆ ਜਾਂ ਇਲਾਕਾ ਉਹ ਕੈਮਰੇ ਅਜੇ ਲਾਉਂਦਾ ਹੈ ਜਾਂ ਪੁਲਿਸ ਪ੍ਰਸ਼ਾਸਨ ਵੱਲੋਂ ਲਾਏ ਜਾਂਦੇ ਨੇ। ਕਹਿੰਦੇ ਕਿ ਬੰਦਾ ਥੋੜ੍ਹੀ ਜਿਹੀ ਵੀ ਸਪੀਡ ਲਿਮਟ ਜੇਕਰ ਐਮਰਜੈਂਸੀ ਦੇ ਵਿੱਚ ਆ ਤਾਂ ਵਧਾ ਲੈਂਦਾ ਤਾਂ ਉਹਦਾ ਨਾਲ ਦੀ ਨਾਲ ਚਲਾਨ ਹੋ ਜਾਂਦਾ ਸੀ। ਇਸ ਕਰਕੇ ਇਹ ਜਿਹੜੇ ਕੈਮਰੇ ਨੇ ਹੁਣ ਇਹ ਬੰਦ ਕਰ ਦਿੱਤੇ ਗਏ ਨੇ ਤੇ 14 ਨਵੰਬਰ ਤੋਂ ਇਹਨਾਂ ਤੋਂ ਕੋਈ ਵੀ ਚਲਾਨ ਨਹੀਂ ਕੀਤਾ ਜਾ ਰਿਹਾ, ਯਾਨੀ ਕਿ 14 ਨਵੰਬਰ 2025 ਤੋਂ ਇਹਨਾਂ ਦਾ ਕੰਮਕਾਜ ਬੰਦ ਹੋ ਚੁੱਕਿਆ। ਹਾਲਾਂਕਿ ਉੱਥੋਂ ਦੇ ਜਿਹੜੇ ਬਰੈਂਪਟਨ ਦੇ ਮੇਅਰ ਸੀਗੇ, ਉਹਨਾਂ ਦੀ ਅਗਵਾਈ ਦੇ ਵਿੱਚ ਇਹ ਜਿਹੜੇ ਕੈਮਰੇ ਲਵਾਏ ਗਏ ਸੀਗੇ, ਪਰ ਇਹ ਫੈਸਲਾ ਹੁਣ ਟਾਲ ਦਿੱਤਾ ਗਿਆ ਹੈ ਤੇ ਲੋਕਾਂ ਨੇ, ਡਰਾਈਵਰਾਂ ਨੇ ਰਾਹਤ ਮਹਿਸੂਸ ਕੀਤੀ ਹੈ। ਤੇ ਇਸ ਤੋਂ ਇਲਾਵਾ ਜਿਨ੍ਹਾਂ ਦੇ ਚਲਾਨ ਪਹਿਲਾਂ ਹੋ ਚੁੱਕੇ ਨੇ, ਉਹਨਾਂ ਨੂੰ ਕੋਈ ਰਾਹਤ ਨਹੀਂ ਹੈ। ਉਹਨਾਂ ਨੂੰ ਕਹਿੰਦੇ ਚਲਾਨ ਆਪਣੇ ਭੁਗਤਣੇ ਪੈਣਗੇ, ਜਿੰਨਾ ਜੁਰਮਾਨਾ ਉਹਨਾਂ ਨੂੰ ਹੋਇਆ ਉਹ ਭਰਨਾ ਪਵੇਗਾ। ਪਰ ਜਿਹੜੇ ਹੁਣ ਕੈਮਰੇ ਬੰਦ ਹੋਏ ਨੇ, ਉਦੋਂ ਬਾਅਦ ਦੇ ਵਿੱਚ ਜੇਕਰ ਕੋਈ ਚਲਾਨ ਹੁੰਦਾ, ਵੈਸੇ ਤਾਂ ਹੋਣਾ ਨਹੀਂ, ਤਾਂ ਉਹਦਾ ਕੋਈ ਵੀ ਜੁਰਮਾਨਾ ਵਗੈਰਾ ਨਹੀਂ ਲੱਗੇਗਾ। ਇਹ ਕੈਮਰੇ ਜਿਹੜੇ ਨੇ ਉਹ ਚਲਾਨ ਕਰਨ ਤੋਂ ਬੰਦ ਕਰ ਦਿੱਤੇ ਗਏ ਨੇ। ਤਾਂ ਵੱਡਾ ਤੇ ਅਹਿਮ ਫੈਸਲਾ ਜਿਹੜਾ ਉਹ ਅੰਟਾਰੀਓ ਦੇ ਵਿੱਚ ਲਿਆ ਗਿਆ। ਅੰਟਾਰੀਓ ਸਰਕਾਰ ਵੱਲੋਂ ਸੂਬੇ ਦੇ ਵਿੱਚ ਇਹ ਫੈਸਲਾ ਲਿਆ ਗਿਆ। ਇੱਕ ਕੈਮਰਿਆਂ ਦੇ ਉੱਤੇ ਪਾਬੰਦੀ ਲਗਾਉਣ ਵਾਲਾ ਕਾਨੂੰਨ ਜਿਹੜਾ ਹੈ ਉਹ ਪਾਸ ਕਰ ਦਿੱਤਾ ਗਿਆ ਹੈ। ਤਾਂ ਦੱਸ ਦਈਏ ਕਿ ਜਿਵੇਂ ਕੈਨੇਡਾ ਦੀ ਗੱਲ ਆ ਤਾਂ ਕੈਨੇਡਾ ਇੱਕ ਵਿਕਸਿਤ ਦੇਸ਼ ਹੈ ਜਿਹਦੇ ਵਿੱਚ ਕਈ ਤਰ੍ਹਾਂ ਦੇ ਨਿਯਮ ਨੇ, ਲੋਕ ਵੀ ਆਪਣੇ ਆਪ ਨੂੰ ਨਿਯਮਾਂ ਦੇ ਵਿੱਚ ਬੰਨ੍ਹ ਕੇ ਰੱਖਦੇ ਨੇ, ਲੋਕਾਂ ਦੇ ਵਿੱਚ ਵੀ ਇੱਕ ਬੜੀ ਸਹਿਜਤਾ ਹੈ। ਪਰ ਉੱਥੇ ਜਿਹੜਾ ਇਹ ਸੀਗਾ, ਇਹਨੂੰ ਕਿਹਾ ਜਾ ਰਿਹਾ ਸੀਗਾ, ਕਹਿੰਦੇ ਜੀ ਮਿਊਨਿਸਪਲ ਨਕਦੀ ਹੜੱਪਣ ਵਾਲਾ ਕਹਿ ਦਿੱਤਾ ਜਿਹੜੇ ਉੱਥੋਂ ਦੇ ਪ੍ਰੀਮੀਅਰ ਨੇ ਡਗ ਫੋਰਡ, ਉਹਨਾਂ ਨੇ। ਕਹਿੰਦੇ ਇਹਦੇ ਨਾਲ ਜੋ ਫੋਟੋ ਰਡਾਰ ਕੈਮਰੇ ਸੀਗੇ ਉਹ ਹੁਣ ਬੰਦ ਹੋ ਜਾਣਗੇ, ਜਿਨ੍ਹਾਂ ਨੂੰ ਖਾਸ ਤੌਰ ਦੇ ਉੱਤੇ ਆਟੋਮੇਟਿਡ ਸਪੀਡ ਇਨਫੋਰਸਮੈਂਟ ਕੈਮਰੇ ਕਿਹਾ ਜਾਂਦਾ ਹੈ। ਪਰ ਇਹਦਾ ਕਹਿੰਦੇ ਬਦਲ ਵੀ ਅਸੀਂ ਲੱਭ ਰਹੇ ਹਾਂ ਤਾਂ ਜੋ ਨਿਗਰਾਨੀ ਜ਼ਰੂਰ ਰਹੇ ਹਰ ਕਿਸੇ ਸ਼ਖਸ ਦੇ ਉੱਤੇ, ਜੇਕਰ ਕੋਈ ਸ਼ਰਾਰਤ ਕਰਦਾ ਤਾਂ ਉਹਦੇ ਤੇ ਕਾਰਵਾਈ ਹੋਵੇ। ਉਹਦੇ ਵਾਸਤੇ ਜਿਹੜੇ ਨੇ 360 ਡਿਗਰੀ ਵਾਲੇ ਜਿਹੜੇ ਕੈਮਰੇ ਵਗੈਰਾ ਨੇ ਉਹ ਉੱਥੇ ਇੰਸਟਾਲ ਕੀਤੇ ਜਾਣਗੇ ਜਾਂ ਇਹਨਾਂ ਨੂੰ ਉਹਨਾਂ ਦੇ ਵਿੱਚ ਤਬਦੀਲ ਕੀਤਾ ਜਾਏਗਾ। ਉਹ ਪ੍ਰੋਜੈਕਟ ਆ ਜਿਹੜਾ ਉਹ ਚੱਲਦਾ ਹੋਇਆ ਨਜ਼ਰ ਆ ਰਿਹਾ ਹੈ। ਤੇ ਇਸ ਤੋਂ ਇਲਾਵਾ ਜਿਹੜੇ ਸਾਈਨ ਬੋਰਡਸ ਨੇ, ਸਪੀਡ ਬੰਪ ਨੇ, ਗੋਲ ਚੱਕਰ ਨੇ, ਉਹਨਾਂ ਦੀ ਵਿਵਸਥਾ ਹੁਣ ਕਰਨੀ ਪਵੇਗੀ, ਕਿਉਂਕਿ ਪਹਿਲਾਂ ਤਾਂ ਇਹ ਸੀਗਾ ਕਿ ਕੈਮਰੇ ਦਾ ਡਰ ਸੀ ਲੋਕਾਂ ਦੇ ਵਿੱਚ, ਪਰ ਹੁਣ ਜਿਹੜਾ ਹੈ ਲੋਕ ਥੋੜ੍ਹੇ ਜਿਹੇ ਬੇਖੌਫ ਵੀ ਹੋ ਜਾਣਗੇ ਵੀ ਆਪਣਾ ਚਲਾਨ ਤਾਂ ਹੋਣਾ ਨਹੀਂ, ਜਿਵੇਂ ਆਪਣੀ ਮਨਮਰਜ਼ੀ ਆਪਾਂ ਕਰ ਸਕਦੇ ਹਾਂ। ਤਾਂ ਉਹਦੇ ਵਾਸਤੇ ਹੁਣ ਟ੍ਰੈਫਿਕ ਨੂੰ ਸੁਚਾਰੂ ਢੰਗ ਦੇ ਨਾਲ ਚਲਾਉਣ ਵਾਸਤੇ ਫੰਡਿੰਗ ਕਰਨੀ ਪਵੇਗੀ ਸਰਕਾਰ ਨੂੰ, ਸੰਬੰਧਿਤ ਵਿਭਾਗ ਨੂੰ ਵੀ ਭਾਈ ਤੁਸੀਂ ਆਪਣੇ ਇੰਤਜ਼ਾਮ ਪੂਰੇ ਰੱਖੋ। ਪਰ ਜਿਹੜਾ ਟਿਕਟ ਵਾਲਾ ਕੰਮ ਆ, ਚਲਾਨ ਵਾਲਾ ਕੰਮ ਆ ਆਨਲਾਈਨ, ਉਹ ਹੁਣ ਬੰਦ ਹੁੰਦਾ ਨਜ਼ਰ ਆ ਰਿਹਾ, ਖਾਸ ਤੌਰ ਦੇ ਉੱਤੇ ਸਪੀਡ ਲਿਮਿਟ ਨੂੰ ਲੈ ਕੇ। ਇੱਥੇ ਬਸ ਨਹੀਂ, ਤੁਸੀਂ ਦੇਖੋ ਕਿਸੇ ਵੀ ਪਹਾੜੀ ਖੇਤਰ 'ਚ ਜਾਂਦੇ ਹੋ, ਹਿਮਾਚਲ ਪ੍ਰਦੇਸ਼ ਦੇ ਵਿੱਚ ਜਾਂਦੇ ਹੋ, ਜਿੱਥੇ ਕੋਈ ਵੱਡਾ ਹਾਈਵੇ ਬਣਿਆ ਹੋਇਆ ਹੈ, ਤਾਂ ਉੱਥੇ ਤੁਹਾਨੂੰ ਥਾਂ-ਥਾਂ ਦੇ ਉੱਤੇ ਸਪੀਡ ਲਿਮਿਟ ਵਾਲੇ ਸਾਈਨ ਬੋਰਡ ਲੱਗੇ ਮਿਲ ਜਾਣਗੇ। ਤੁਹਾਡੀ ਗੱਡੀ ਥੋੜ੍ਹੀ ਦੂਰੀ ਤੇ ਹੋਵੇਗੀ ਤਾਂ ਉੱਪਰਲੇ ਪਾਸੇ ਤੁਹਾਡੀ ਗੱਡੀ ਦੀ ਜਿਹੜੀ ਸਪੀਡ ਆ ਉਹ ਸ਼ੋਅ ਹੋ ਜਾਏਗੀ ਕਿ ਇੰਨੀ ਸਪੀਡ ਦੇ ਉੱਤੇ ਤੁਹਾਡੀ ਗੱਡੀ ਚੱਲ ਰਹੀ ਹੈ। ਜੇਕਰ ਓਵਰ ਸਪੀਡ ਕੀਤਾ ਤਾਂ ਚਲਾਨ ਤੁਹਾਡਾ ਆਨਲਾਈਨ ਹੋ ਜਾਣਾ ਹੈ। ਤਾਂ ਹੁਣ ਅੰਟਾਰੀਓ ਵੱਲੋਂ, ਸਰਕਾਰ ਵੱਲੋਂ ਇਹ ਫੈਸਲਾ ਲਿਆ ਗਿਆ ਹੈ ਕਿ ਉੱਥੇ ਜਿਹੜੇ ਆਟੋਮੇਟਿਡ ਸਪੀਡ ਇਨਫੋਰਸਮੈਂਟ ਕੈਮਰੇ ਸੀਗੇ ਉਹਨਾਂ ਦੇ ਉੱਤੇ ਪਾਬੰਦੀ ਲਗਾ ਦਿੱਤੀ ਗਈ ਹੈ। ਇੱਕ ਕਾਨੂੰਨ ਪਾਸ ਕਰ ਦਿੱਤਾ ਗਿਆ ਹੈ ਜੋ 14 ਨਵੰਬਰ 2025 ਤੋਂ ਲਾਗੂ ਵੀ ਹੋ ਚੁੱਕਿਆ ਹੈ ਤੇ ਹੁਣ ਕਿਸੇ ਦਾ ਵੀ ਇਸ ਤਰ੍ਹਾਂ ਦੇ ਨਾਲ ਚਲਾਨ ਨਹੀਂ ਹੋਵੇਗਾ। ਪਰ ਜਿਨ੍ਹਾਂ ਦੇ 14 ਨਵੰਬਰ ਤੋਂ ਪਹਿਲਾਂ ਚਲਾਨ ਹੋਏ ਨੇ ਉਹਨਾਂ ਨੂੰ ਆਪਣਾ ਜੁਰਮਾਨਾ ਵਗੈਰਾ ਜਿਹੜਾ ਉਹ ਭਰਨਾ ਹੀ ਪਵੇਗਾ, ਉਹ ਤੋਂ ਕੋਈ ਵੀ ਰਾਹਤ ਮਿਲਦੀ ਹੋਈ ਨਜ਼ਰ ਨਹੀਂ ਆਏਗੀ। ਅਪਡੇਟਸ ਆਉਣਗੇ, ਲੈ ਕੇ ਹਾਜ਼ਰ ਹੋਵਾਂਗੇ। ਆਗਿਆ ਦਿਓ, ਧੰਨਵਾਦ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।